ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਹਰ ਇੱਕ ਵੀਡੀਓ ਦੇ ਵਿੱਚ ਮੈਂ ਬੋਲਦਾ ਹੁੰਨਾ ਕਿ ਤੁਸੀਂ ਇਕੱਲੇ ਘਾਹ ਲਾਉਣ ਤੇ ਵਿਸ਼ਵਾਸ ਨਾ ਕਰਿਆ ਕਰੋ, ਤੁਹਾਡੇ ਖੇਤ ਦੇ ਵਿੱਚ ਫਰੂਟ ਦਾ ਹੋਣਾ ਵੀ ਜ਼ਰੂਰੀ ਹੈ। ਤੁਸੀਂ ਇਹ ਨਾ ਦੇਖਿਓ ਜਿਹੜੀ ਸਾਡੀ ਵੀ ਮਿਰਚ ਹੈ ਉਹ ਦੋ ਫੁੱਟ ਉੱਚੀ ਹੋ ਗਈ ਤੇ ਥਾਪੀ ਮਾਰਦੇ ਫਿਰਦੇ ਹੁੰਦੇ ਹੋ। ਉੱਚੀ ਕਰਨ ਦਾ ਮਤਲਬ ਕੀ ਹੈ? ਨੁਕਸਾਨ ਕਰਨੇ ਹੁੰਦੇ ਆ, ਕਿਉਂਕਿ ਮਿਰਚ ਜਦੋਂ ਲੋੜ ਤੋਂ ਵੱਧ ਕੱਦ ਕਰਦੀ ਉਹ ਟੌਂਗਲ ਹੋ ਜਾਂਦੀ ਹੈ, ਫਟਾਰਾ ਘੱਟ ਲੈਂਦੀ ਹੈ ਤੇ ਬਿਲਕੁਲ ਸਿੱਧੀ ਬੁੱਕ ਨੂੰ ਤੁਰ ਪੈਂਦੀ ਹੈ ਤੇ ਜਿੱਥੇ ਸਾਡੇ ਝਾੜ ਦੇ ਵਿੱਚ ਪੂਰਾ ਫਰਕ ਪੈਂਦਾ। ਤੁਸੀਂ ਮੇਰਾ ਬਣੇ ਰਹੋ, ਮੈਂ ਤੁਹਾਨੂੰ ਦਿਖਾਉਣਾ। ਹਾਂਜੀ ਦੋਸਤੋ, ਹੁਣ ਜੇ ਹੁਣ ਆਪਾਂ ਗੱਲ ਕਰੀਏ ਆਹ ਮਿਰਚ ਦੀ, ਵੈਸੇ ਪਾਣੀ ਲੱਗਣਾ ਵਿੱਚ ਵੜਨਾ ਸੀਗਾ। ਤੁਸੀਂ ਵੇਖ ਸਕਦੇ ਹੋ ਹਾਈਟ ਦੇ ਹਿਸਾਬ ਨਾਲ ਬਿਲਕੁਲ ਇਹ ਟੌਂਗਲ ਹੋ ਚੁੱਕੀ ਹੈ, ਜਿਵੇਂ ਹਾਈਟ ਵੱਧ ਕਰੀ ਖੜੀ ਹੈ। ਦੇਖੋ, ਜਿਵੇਂ ਕਦੇ ਵੀ ਕਦੋਂ ਵਾਸਤੇ ਵੀ ਜਿਹੜੀ ਇਹਦੀ ਆਹ ਪੋਰੀ ਹੈ, ਇਹ 'ਚ ਇੰਨਾ ਗੈਪ ਨਹੀਂ ਚਾਹੀਦਾ, ਇੰਨੀ ਲੰਮੀ ਜਿਹੜੀ ਪੋਰੀ ਸਾਨੂੰ ਨਹੀਂ ਚਾਹੀਦੀ। ਇਹ ਦੇਖੋ ਹੁਣ ਕਿੰਨੀਆਂ ਪੋਰੀਆਂ ਲੰਮੀਆਂ ਨੇ ਤੇ ਸਾਡਾ ਨੁਕਸਾਨ ਇੱਥੇ ਹੋ ਜਾਂਦਾ। ਫਰੂਟ ਘੱਟ ਲੈਂਦੀ ਹੈ, ਇਕੱਲੇ ਗਰੋਥ ਵੱਲ ਇਹ ਜਿਹੜਾ ਕੱਦ ਹੈ ਵੱਧ ਕਰੀ ਜਾਂਦੀ ਰਹਿੰਦੀ ਹੈ ਤੇ ਫਲ ਦਾ ਜਿਹੜਾ ਫਲਾਕਾ ਉਹ ਵੀ ਬਹੁਤ ਘੱਟ ਰਹਿੰਦਾ, ਕਿਉਂਕਿ ਜਿਹੜੇ ਇਹਦੇ ਹਾਰਮੋਨ ਆ, ਇਹਦਾ ਦਿਮਾਗ ਹੈ, ਉਹ ਸਿਰਫ ਗਰੋਥ ਵੱਲ ਲੱਗਿਆ ਹੋਇਆ। ਆਪਾਂ ਇਹਦੇ ਵਾਸਤੇ ਗੱਲ ਕਰਦੇ ਹਾਂ, ਤੁਸੀਂ ਫਲਾਵਰ ਵਧਾਉਣ ਵਾਸਤੇ ਐਕਸ ਵਾਈ ਦੀ ਜਿਹੜੀ ਸਪਰੇਅ ਤੇ ਕਰ ਸਕਦੇ ਹੋ। ਤੇ ਦੂਸਰਾ ਕੀ ਹੈ, ਤੁਸੀਂ ਇਹਦੇ ਵਿੱਚ ਜਿਹੜੀ ਤਬੋਲੀ ਹੈ ਚਾਲੀ ਐਮ ਐਲ ਪ੍ਰਤੀ ਏਕੜ ਹਿਸਾਬ ਨਾਲ ਪਾ ਕੇ ਇੱਕ ਵਾਰ ਇਹਦੀ ਗਰੋਥ ਹੈ ਉਹ ਰੋਕੋ ਤੇ ਥੱਲੋਂ ਪਾਣੀ ਦੀ ਜਿਹੜੀ ਔੜ ਹੈ ਉਹ ਵੀ ਲਵਾ ਕੇ ਰੱਖੋ ਇਹਨੂੰ। ਤੇ ਕੋਈ ਵੀ ਇਹਨੂੰ ਹਜੇ ਯੂਰੀਆ ਵਗੈਰਾ ਤੁਸੀਂ ਨਾ ਦਿਓ, ਸਿਰਫ ਉਹ ਚੀਜ਼ਾਂ ਦੇਣੀਆਂ ਜਿਹੜੀਆਂ ਸਿਰਫ ਇਹਦੇ ਫਰੂਟ 'ਤੇ ਕੰਮ ਕਰਨ, ਇਹਨੂੰ ਗਰੋਥ ਨਾ ਦੇਣ, ਕਿਉਂਕਿ ਗਰੋਥ ਇਹਦੇ ਵਾਸਤੇ ਇਸ ਟਾਈਮ ਬਹੁਤ ਜ਼ਿਆਦਾ ਮਾੜੀ ਹੈ। ਤੁਸੀਂ ਵੇਖ ਰਹੇ ਹੋ ਮਿਰਚ ਦਾ ਹਾਈਟ ਬਹੁਤ ਹੈ ਲੇਕਿਨ ਫਰੂਟ ਬਹੁਤ ਘੱਟ ਹੈ ਤੇ ਫਿਰ ਸਾਡੇ ਇਹਨੇ ਭਰਪਾਈ ਨਹੀਂ ਕਰਨੀ, ਸਿਰਫ ਆਪਣੀ ਖੁਰਾਕ ਖਾ ਕੇ, ਸਾਡੇ ਖਰਚੇ ਖਾ ਕੇ ਇਹਨੇ ਮਸਤ ਹੋਈ ਜਾਣਾ ਤੇ ਸਾਡੇ ਪੱਲੇ ਕੁਛ ਨਹੀਂ ਪੈਣਾ। ਸਾਨੂੰ ਇਕੱਲਾ ਖੇਤ ਖੜ੍ਹਾ ਹਰਾ ਭਰਾ ਦੇਖਣਾ ਤੇ ਇਹ 'ਚ ਨੁਕਸਾਨ ਸਾਡਾ ਹੋ ਜਾਣਾ। ਸੋ ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ ਅੱਗੇ ਤੇ ਜਿਹੜੇ ਆਪਣਾ ਚੈਨਲ ਹੈ ਸਬਸਕ੍ਰਾਈਬ ਜਿਹੜੇ ਸੱਜਣਾ ਨਹੀਂ ਕੀਤਾ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਫੇਸ YouTube ਤੇ ਜਾ ਕੇ ਚੈਨਲ ਆਪਣਾ ਫੋਲੋ ਕਰ ਲਓ। ਤੁਹਾਡੇ ਪਿਆਰ ਦਾ ਸਾਨੂੰ ਬਹੁਤ ਲੋੜ ਹੈ, ਕਿਉਂਕਿ ਅਸੀਂ ਤੁਹਾਡੇ ਵਾਸਤੇ ਦਿਨ ਰਾਤ ਕੰਮ ਕਰਦੇ ਹਾਂ, ਉਹਦਾ ਸਾਨੂੰ ਹੌਸਲਾ ਮਿਲ ਜਾਂਦਾ ਵੀ ਸਾਡੇ ਭਰਾ ਸਾਡੇ ਨਾਲ ਖੜ੍ਹੇ ਆ। ਤੇ ਬਾਕੀ ਆਪਾਂ ਕਿਹੜਾ ਕੋਈ ਲੱਚਰਤਾ ਪਾਉਂਦੇ ਹਾਂ ਜਾਂ ਕੋਈ ਗਲਤ ਚੀਜ਼ਾਂ ਪਾਉਂਦੇ ਹਾਂ ਜਾਂ ਕੋਈ ਇਸ ਤਰ੍ਹਾਂ ਕੋਈ ਗਲਤ ਚੀਜ਼ਾਂ ਦਿਖਾਉਂਦੇ ਹਾਂ। ਤੁਹਾਡੇ ਕੰਮ ਦੀ ਚੀਜ਼ ਹੀ ਜਿਹਨੂੰ ਚੰਗੀ ਲੱਗਦੀ ਉਹ ਸੁਣ ਲੈਂਦਾ, ਉਹਦਾ ਫਾਇਦਾ ਹੁੰਦਾ, ਜਿਹੜਾ ਨਹੀਂ ਸੁਣਦਾ ਚਲੋ ਉਹਦਾ ਵੀ ਭਲਾ, ਸਭ ਦਾ ਹੀ ਭਲਾ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਡੀਓ ਸ਼ੇਅਰ ਕਰਿਓ ਤੇ ਆਪਣੇ ਮਿੱਤਰਾਂ ਤੱਕ ਪਹੁੰਚਾਇਓ।